ਜਿਹੜਾ ਅੱਜ ਕੱਲ੍ਹ ਦੇ ਭੁਲੇਖੇ 'ਚ ਦੁਨੀਆ ਜੀਂਦੀ ਆ ਵੀ ਸਾਨੂੰ ਬੇਟਾ ਹੀ ਚਾਹੀਦਾ, ਬੇਟਾ ਹੀ ਚਾਹੀਦਾ ਵਾ। ਫਿਰ ਘੁੱਗੀ ਭਾਜੀ ਕਹਿੰਦੇ ਆ ਨਾ ਵੀ ਬੇਟੀ ਤੇਰਾ ਹਾਲ ਪੁੱਛਣ ਆਊਗੀ, ਬੇਟਾ ਆਵੇ ਨਾ ਆਵੇ। ਤੇ ਇੱਕ ਜਦੋਂ ਮੇਰੇ ਬੇਟੀ ਹੋਈ ਸੀ, ਸਾਰੇ ਲੋਕ ਮੈਨੂੰ ਕਹਿਣ ਲੱਗੇ ਯਾਰ ਵੀ ਤੇਰੀ ਫੈਮਿਲੀ ਕਦੋਂ ਕੰਪਲੀਟ ਕਰੇਂਗਾ, ਵੀ ਬੇਟਾ ਕਦੋਂ ਹੋਊਗਾ। ਸੋ ਉੱਥੇ ਵੀ ਮੈਂ ਚੀਜ਼ਾਂ ਬਹੁਤ ਹੈ ਨਾ ਰੀਅਲਿਸਟਿਕਲੀ ਜਦੋਂ ਮੈਂ ਸਕ੍ਰਿਪਟ ਸੁਣੀ, ਮੈਂ ਕਿਹਾ ਯਾਰ ਆਹ ਤਾਂ ਵੀ ਜਿਵੇਂ ਕਰੈਕਟਰ ਮੇਰੇ ਲਈ ਲਿਖਿਆ ਜਾਂਦਾ। ਸੋ ਜ਼ਿਆਦਾਤਰ ਕੀ ਹੈ ਵੀ ਹਰ ਇੱਕ ਬੰਦਾ ਆਪਣੇ ਆਪ ਨੂੰ ਅਪਰੂਵ ਕਰਨ 'ਚ ਲੱਗਿਆ ਹੋਇਆ ਵੀ ਮੈਂ ਸਹੀ ਹੈ, ਮੈਂ ਸਹੀ ਹਾਂ। ਕੋਈ ਡਿਸਰਿਸਪੈਕਟ ਵਾਲੀ ਗੱਲ ਨਹੀਂ ਹੈਗੀ। ਮੈਨੂੰ ਲੱਗਦਾ ਪਿਆਰ ਤਾਂ ਸਾਰੇ ਮਾਂ ਪਿਓ ਨੂੰ ਕਰਦੇ, ਮਾਂ ਪਿਓ ਬੱਚੇ ਦਾ ਕਰਦੇ ਆ। ਬਸ ਇੱਕ ਬਸ ਈਗੋ ਕਲੈਸ਼ ਹੈ, ਕੋਈ ਆਪਦੀ ਬੇਟੀ ਨੂੰ ਲੈ ਕੇ, ਕੋਈ ਆਪਦੀ ਹੈਲਥ ਨੂੰ ਲੈ ਕੇ, ਕੋਈ ਆਪਦੇ ਰਿਲੀਜਨ ਨੂੰ ਲੈ ਕੇ, ਆਪਦੇ ਕਲਚਰ ਨੂੰ ਲੈ ਕੇ ਇਮੋਸ਼ਨਲ ਆ। ਇੰਨਾ ਇਮੋਸ਼ਨ ਮੈਂ ਨਹੀਂ ਕਦੇ ਦੇਖਿਆ ਥੀਏਟਰ ਦੇ ਵਿੱਚ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅਰਦਾਸ ਦੀ ਸੁਪਰ ਸਕਸੈਸ ਤੋਂ ਬਾਅਦ ਅੱਜ ਜੱਗੀ ਸਾਡੇ ਨਾਲ ਹੈਗੇ ਨੇ। ਪਹਿਲਾਂ ਵੀ ਅਸੀਂ ਬਹੁਤ ਗੱਲਾਂ ਕੀਤੀਆਂ ਸੀਗੀਆਂ ਜਦੋਂ ਫਿਲਮ ਰਿਲੀਜ਼ ਹੋਣ ਵਾਲੀ ਸੀ, ਪਰ ਫਿਲਮ ਦੇਖਣ ਤੋਂ ਬਾਅਦ ਅੱਜ ਗੱਲਾਂ ਕਰਨੀਆਂ ਬਹੁਤ ਖਾਸ ਨੇ, ਕਿਉਂਕਿ ਇਹਨਾਂ ਦਾ ਕਿਰਦਾਰ ਇੰਨਾ ਕੁ ਜ਼ਿਆਦਾ ਰੌਂਗਟੇ ਖੜੇ ਕਰਨ ਵਾਲਾ ਸੀਗਾ। ਇੰਨੀ ਪੋਜ਼ਿਟਿਵਿਟੀ ਇਹਨਾਂ ਦੇ ਕਿਰਦਾਰ ਦੇ ਵਿੱਚ ਜਿਹੜੀ ਅਸੀਂ ਐਂਡ ਤੇ ਦੇਖਦੇ ਆ, ਉਹਨੇ ਵਾਕਿਆ ਦੇ ਵਿੱਚ ਇੱਕ ਵਾਰੀ ਦੱਸ ਦਿੱਤਾ ਕਿ ਹਾਂ ਯਾਰ, ਰੱਬ ਕੁਛ ਹੈਗਾ। ਸੋ ਸੱਚੀਆਂ ਘਟਨਾਵਾਂ, ਰੀਅਲ ਇਵੈਂਟਸ ਤੇ ਬੇਸਡ ਫਿਲਮ ਅਰਦਾਸ ਸਿਨੇਮਾ ਘਰਾਂ ਦੇ ਵਿੱਚ ਆ ਗਈ ਹੈ। ਸੋ ਜੱਗੀ ਦਾ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਜੱਗੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਨਪ੍ਰੀਤ।
ਬਹੁਤ ਸੋਹਣਾ ਕੈਰੈਕਟਰ ਸੀ ਤੁਹਾਡਾ, being very very honest.
Thank you ਜੀ, thank
So ਜਿਹੜੀ ਪਹਿਲਾਂ ਤੁਹਾਡੇ 'ਚ ਨੈਗੇਟਿਵਿਟੀ ਅਸੀਂ ਦੇਖਦੇ ਹਾਂ Character ਦੇ ਵਿੱਚ, ਹੌਲੀ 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 ਉਹ ਪੋਜ਼ਿਟਿਵਿਟੀ 'ਚ ਟਰਨ ਹੁੰਦੀ ਹੈ ਜਿਹੜੀ, ਉਹ ਬਹੁਤ ਵੱਡਾ ਸੰਦੇਸ਼ ਸੀ।
you. Negativity. ਹਾਂਜੀ ਹਾਂਜੀ ਹਾਂਜੀ, ਨੋ ਡੈਫੀਨੇਟਲੀ ਆਪਣਾ ਵੀ ਇਹੀ ਸੀਗਾ ਗੋਲ ਵੀ you know ਇੱਕ ਰੀਅਲਿਸਟਿਕ ਸਟੋਰੀ ਲੋਕਾਂ ਦੇ ਮੂਹਰੇ ਪ੍ਰੈਜ਼ੈਂਟ ਕਰੀਏ। ਹੁਣ ਸਾਰੇ ਕਿਰਦਾਰਾਂ ਦੀ you know ਅੱਡ ਅੱਡ ਸਟੋਰੀਆਂ ਹੈਗੀਆਂ ਨੇ, ਕੋਈ ਇੱਕ ਬੰਦਾ ਇਹਨੂੰ ਰਿਲੇਟ ਕਰੂਗਾ, ਕੋਈ ਕਿਸੇ ਹੋਰ ਨੂੰ ਰਿਲੇਟ ਕਰੂਗਾ। ਸੋ ਮੇਰਾ ਕਿਰਦਾਰ ਵੀ ਜਿਹੜਾ ਅੱਜ ਕੱਲ੍ਹ ਦੇ ਭੁਲੇਖੇ 'ਚ ਦੁਨੀਆ ਜੀਂਦੀ ਆ ਵੀ ਸਾਨੂੰ ਬੇਟਾ ਹੀ ਚਾਹੀਦਾ, ਬੇਟਾ ਹੀ ਚਾਹੀਦਾ ਵਾ। ਫਿਰ ਘੁੱਗੀ ਭਾਜੀ ਕਹਿੰਦੇ ਆ ਨਾ ਵੀ ਬੇ ਵੀ ਬੇਟੀ ਤੇਰਾ ਹਾਲ ਪੁੱਛਣ ਆਊਗੀ, ਬੇਟਾ ਆਵੇ ਨਾ ਆਵੇ। ਸੋ ਉਹ ਬਹੁਤ ਵੱਡੀ ਗੱਲ ਆ। ਐਂਡ then I think ਇਹੀ ਅਪਰੋਚ ਆਪਣੀ ਯੂਥ ਕੋਲ you know ਲੈ ਕੇ ਜਾਣੀ ਚਾਹੀਦੀ ਹੈ। ਅਤੇ ਹੋਪਫੁਲੀ ਸਾਰਿਆਂ ਨੂੰ ਫਿਲਮ ਚੰਗੀ ਲੱਗੀ ਹੋਵੇ, ਸਿੱਖਣ ਨੂੰ ਕੁਛ ਮਿਲਿਆ ਹੋਵੇ। ਐਂਡ ਸਾਡਾ ਤਾਂ ਇਹੀ ਹੈ ਵੀ ਨੈਕਸਟ ਟਾਈਮ ਵੀ ਇਹੀ ਕੋਸ਼ਿਸ਼ ਕਰੀਏ ਵੀ you know ਵਧੀਆ ਕੰਟੈਂਟ ਲੈ ਕੇ ਆਈਏ।
ਤੁਸੀਂ ਕਹਿ ਰਹੇ ਹੋ ਸਿੱਖਣ ਦੀ, ਹੈ ਨਾ, ਵੀ ਸਿੱਖਿਆ ਹੋਵੇਗਾ ਕਿਸੇ ਨੇ ਕੁਛ। ਮੈਨੂੰ ਲੱਗਦਾ ਕਿ ਪੂਰੀ ਫਿਲਮ ਦੇ ਫਿਲਮ ਹੀ ਲੈਸਨ ਆ ਸਾਰਿਆਂ ਦੇ ਲਈ, ਲਾਈਫ ਲੈਸਨ ਹੈ, ਹੈ ਨਾ?
ਹਾਂਜੀ
ਕਿਉਂਕਿ ਜਦੋਂ ਫਿਲਮ ਦੀ ਸ਼ੁਰੂਆਤ ਹੁੰਦੀ ਹੈ, ਗੁਰਪ੍ਰੀਤ ਘੁੱਗੀ ਸਰ ਦੇ ਵੋਇਸ ਓਵਰਸ ਚੱਲਦੇ ਨੇ, ਐਂਡ ਤੱਕ ਅਰਦਾਸ ਦੇ ਟਾਈਮ ਤੱਕ ਲੋਕ ਰੋ ਰਹੇ ਹੈ, ਅੱਖਾਂ ਨਮ ਹੋ ਰਹੀਆਂ ਨੇ।
ਹਾਂਜੀ
ਮਤਲਬ ਇਹ ਫਿਲਮ ਇਹੋ ਜਿਹੀ ਆ ਕਿ ਇਹਦੇ ਵਿੱਚ ਕੋਈ ਇੱਕ ਕੈਰੈਕਟਰ ਹਾਈਲਾਈਟ ਨਹੀਂ ਹੋ ਰਿਹਾ ਸੀ, ਇਹਦੇ ਵਿੱਚ ਸਾਰੇ ਕੈਰੈਕਟਰਸ ਨੂੰ ਬਰਾਬਰ ਦੇਖਿਆ ਜਾ ਰਿਹਾ ਸੀ, ਕਿਉਂਕਿ ਹਰ ਕੈਰੈਕਟਰ ਮੈਸੇਜ ਸੀ ਆਪਣੇ ਆਪ ਦੇ ਵਿੱਚ।
ਯਾ
ਸੋ ਤੁਸੀਂ ਇਸ ਫਿਲਮ ਨੂੰ ਲਾਈਵ ਹੈ ਨਾ ਹੰਢਾਇਆ ਹੈ, ਲਾਈਵ ਇਵੈਂਟਸ ਤੁਸੀਂ ਆਪ ਜਿਹੜੇ ਐਕਸਪੀਰੀਅੰਸ ਕੀਤੇ ਆ ਜਦੋਂ ਤੁਸੀਂ ਯਾਤਰਾ ਦੇ ਦੌਰਾਨ ਜਾਂਦੇ ਹੋ, ਇਹ ਇਹ ਚੀਜ਼ਾਂ ਤੁਸੀਂ ਕਿੰਨਾ ਕੁ ਇਮੋਸ਼ਨਲ ਹੁੰਦੇ ਸੀ ਕਿ ਜਦੋਂ ਤੁਹਾਡੇ ਕੋਲ ਸਕ੍ਰਿਪਟਿੰਗ ਆਉਂਦੀ ਸੀ, ਜੋ ਤੁ ਤੁਹਾਨੂੰ ਐ ਸੀਗਾ ਕਿ ਪੂਰੀ ਫੋਰਮ ਦੇ ਵਿੱਚ ਆ ਕੇ ਪੂਰੀ ਫੀਲ ਦੇ ਵਿੱਚ ਕੈਰੈਕਟਰ ਕਰਨਾ ਪਲੇ, ਹੈ ਨਾ, ਤਾਂ ਕਿ ਅਗਲੇ ਨੂੰ ਲੱਗੇ ਕਿ ਯਾਰ ਸੱਚੀ ਮੁੱਚੀ ਇਹ ਹੁੰਦੀਆਂ ਨੇ ਚੀਜ਼ਾਂ।
ਜੀ। ਹਾਂਜੀ, ਨੋ ਡੈਫੀਨੇਟਲੀ ਜਦੋਂ ਮੈਨੂੰ ਗਿੱਪੀ ਬਾਈ ਨੇ ਫਿਲਮ ਸਟੋ ਸੁਣਾਈ ਵੀ ਸੀ ਅਤੇ ਮੈਂ ਘਰੇ ਗੱਲ ਕੀਤੀ, ਮੈਂ ਕਿਹਾ ਵੀ ਇੱਦਾਂ ਦੀ ਸਟੋਰੀ ਹੈ। ਐਂਡ then you know ਅਸੀਂ ਯੰਗ ਹੁੰਦੇ ਹਾਂ, ਉਦੋਂ ਲੱਗਦਾ ਯਾਰ ਮਾਂ ਪਿਓ ਨੂੰ ਕੁਛ ਪਤਾ ਨਹੀਂ ਗਾ। ਸੋ ਉੱਥੇ ਮੈਂ ਥੋੜ੍ਹਾ ਜਿਹਾ ਰਿਲੇਟ ਕੀਤਾ ਵੀ ਹਾਂ ਵੀ ਮਾਂ ਪਿਓ ਨੂੰ ਇੰਨਾ ਸਮਝਿਆ ਨਹੀਂ ਜਿੰਨਾ ਸਮਝਣਾ ਚਾਹੀਦਾ ਸੀਗਾ ਆਪਦੇ ਬਚਪਨ ਦੇ ਟਾਈਮ 'ਚ। ਅਤੇ ਇੱਕ ਜਦੋਂ ਮੇਰੇ ਬੇਟੀ ਹੋਈ ਸੀ, ਸਾਰੇ ਲੋਕ ਮੈਨੂੰ ਕਹਿਣ ਲੱਗੇ ਯਾਰ ਵੀ ਤੇਰੀ ਫੈਮਿਲੀ ਕਦੋਂ ਕੰਪਲੀਟ ਕਰੇਂਗਾ, ਵੀ ਬੇਟਾ ਕਦੋਂ ਹੋਊਗਾ। ਸੋ ਉੱਥੇ ਵੀ ਮੈਂ ਚੀਜ਼ਾਂ ਬਹੁਤ ਹੈ ਨਾ ਰੀਅਲਿਸਟਿਕਲੀ ਜਦੋਂ ਮੈਂ ਸਕ੍ਰਿਪਟ ਸੁਣੀ, ਮੈਂ ਕਿਹਾ ਯਾਰ ਆਹ ਤਾਂ ਵੀ ਜਿਵੇਂ ਕਰੈਕਟਰ ਮੇਰੇ ਲਈ ਲਿਖਿਆ ਜਾਂਦਾ।
ਕੀ ਬਾਤ ਹੈ।
ਸੋ ਮੈਨੂੰ ਤਾਂ I like playing this character ਯਾਰ। ਇੱਕ ਤਾਂ ਰਿਲੇਟ ਕੀਤਾ, ਇੱਕ ਕੀ ਹੈ ਨਾ ਵੀ ਇੱਕ ਇਹ ਮੈਸੇਜ ਇੱਕ ਫਿਲਮ ਰਾਹੀਂ ਲੋਕਾਂ ਨੂੰ ਮੈਂ ਪੋਰਟਰੇ ਕਰ ਸਕਦਾ ਵਾਂ। ਸੋ ਇਹ ਮੈਂ ਖੁਸ਼ਕਿਸਮਤ ਆ ਇੱਕ ਚੀਜ਼ ਲਈ।
ਤੁਸੀਂ ਥੀਏਟਰ ਵਿਜ਼ਿਟਸ ਕਰ ਰਹੇ ਹੋ?
ਹਾਂਜੀ, ਕਰ ਰਹੇ।
ਓਕੇ, ਸੋ ਕੀ ਐਕਸਪੀਰੀਅੰਸ ਕੀਤਾ ਥੀਏਟਰਸ ਦੇ ਵਿੱਚ ਜਾ ਕੇ, ਕਿੱਦਾਂ ਦੇ ਲੋਕਾਂ ਦੇ ਨਾਲ ਤੁਸੀਂ ਵਿਚਰੇ ਹੋ? ਕਿਉਂਕਿ ਹਰ ਇੱਕ ਕੋਨੇ ਤੋਂ ਪਹੁੰਚ ਰਹੇ ਆ ਲੋਕ ਫਿਲਮ ਦੇਖਣ ਦੇ ਲਈ, ਚਾਹੇ ਉਹ ਬਜ਼ੁਰਗ ਹੋਣ ਚਾਹੇ ਬੱਚੇ ਹੋਣ।
ਹਾਂਜੀ,
ਸੋ ਤੁਸੀਂ ਕਿੱਦਾਂ ਦੇ ਲੋਕਾਂ ਦੇ ਨਾਲ ਵਿਚਰੇ ਹੋ ਸਿਨੇਮਾਸ 'ਚ ਜਾ ਕੇ, ਕਿਉਂਕਿ ਰੋ ਰਿਹਾ ਹਰ ਕੋਈ, ਅੱਖਾਂ ਸਭ ਦੀਆਂ ਭਰੀਆਂ?
ਯਾ ਮੈਨੂੰ ਤਾਂ ਇਹੀ ਹੈ ਵੀ ਮੈਂ ਕੱਲ੍ਹ ਗਿੱਪੀ ਬਾਈ ਨੂੰ ਦੱਸ ਰਿਹਾ ਸੀਗਾ ਤੇ ਕਹਿੰਦੇ ਕਹਿੰਦੇ ਕੀ ਰਿਵਿਊ ਆ ਰਹੇ? ਮੈਂ ਕਿਹਾ ਕਾਫੀ ਲੋਕ ਮਿਲ ਰਹੇ ਮੈਨੂੰ ਤੇ ਕਹਿੰਦੇ ਨੇ ਵੀ ਸਾਡੇ ਕੋਲੇ ਨਾ ਵੀ ਲਫ਼ਜ਼ ਹੈ ਨਹੀਂ ਗੇ। ਬਾਈ ਕਹਿੰਦਾ ਯਾਰ ਵੀ ਆਪਾਂ ਇੰਨੀ ਮਿਹਨਤ ਕੀਤੀ, ਇਹਨਾਂ ਕੋਲ ਇੱਕ ਲਫ਼ਜ਼ ਲਫ਼ਜ਼ ਵੀ ਨਹੀਂ ਹੈਗਾ, ਹੈ ਨਾ। ਸੋ ਇਹ ਚੰਗਾ ਲੱਗਦਾ ਵੀ ਲੋਕਾਂ ਨੂੰ ਸਪੀਚਲੈਸ ਰੱਖ ਰਹੀ ਹੈ ਫਿਲਮ। ਤੇ ਅਸੀਂ ਵੀ ਹੁਣ ਜਦੋਂ ਥੀਏਟਰ ਵਿਜ਼ਿਟਸ ਕਰ ਰਹੇ ਹਾਂ, you know ਬਹੁਤ ਪੋਜ਼ੀਟਿਵ, ਇਮੋਸ਼ਨਲ, ਕੋਈ ਆਪਦੀ ਬੇਟੀ ਨੂੰ ਲੈ ਕੇ, ਕੋਈ ਆਪਦੀ ਹੈਲਥ ਨੂੰ ਲੈ ਕੇ, ਕੋਈ ਆਪਦੇ ਰਿਲੀਜਨ ਨੂੰ ਲੈ ਕੇ, ਆਪਦੇ ਕਲਚਰ ਨੂੰ ਲੈ ਕੇ ਇਮੋਸ਼ਨਲ ਆ। ਸੋ ਇੰਨਾ ਇਮੋਸ਼ਨ ਮੈਂ ਨਹੀਂ ਕਦੇ ਦੇਖਿਆ ਥੀਏਟਰ ਦੇ ਵਿੱਚ। ਅਤੇ ਇੱਦਾਂ ਨਹੀਂ ਕਹਿੰਦਾ ਵੀ ਮੈਂ ਆਪ ਇਹ ਫਿਲਮ 'ਚ ਆ, ਬਟ ਉਹ ਆਪਾਂ ਇੰਡਸਟਰੀ 'ਚ ਕੰਮ ਕਰਦੇ, ਆਪਾਂ ਨੂੰ ਰਿਵਿਊਜ਼ ਪਤਾ ਹੁੰਦੇ ਨੇ, ਆਪ ਫਿਲਮਾਂ ਦੇਖਦੇ ਹਾਂ। ਹੁਣ ਮੈਂ ਵੀ ਕਿੰਨੀ ਵਾਰੀ ਫਿਲਮ ਦੇਖ ਲਈ, ਬੰਦਾ ਕਹਿੰਦਾ ਅੱਕ ਜਾਂਦੇ ਆ, ਪਰ ਮੈਂ ਓਨੈਸਟਲੀ ਆਈ ਹਾਲੇ ਵੀ ਉਸੇ ਪਰਟੀਕੂਲਰ ਸੀਨਾਂ 'ਤੇ ਮੈਨੂੰ ਇਮੋਸ਼ਨਸ ਆਉਂਦੇ ਨੇ, ਜਾਂ ਆਪਦੀ ਬੇਟੀ ਦੀ ਯਾਦ ਆਉਂਦੀ ਆ, ਜਾਂ ਹੈ ਨਾ ਵੀ ਰੱਬ ਕਰੇ ਆਹ ਨਾ ਮੇਰੇ ਨਾਲ ਹੋ ਜਾਵੇ। ਇੱਕ ਡਰਿੰਕਿੰਗ ਡਰਾਈਵਿੰਗ ਦਾ ਬਹੁਤ ਵੱਡੇ ਮੈਸੇਜਸ ਨੇ ਫਿਲਮ ਦੇ ਵਿੱਚ। ਸੋ you know overall ਬਹੁਤ ਪੋਜ਼ੀਟਿਵ, ਬਹੁਤ ਇਮੋਸ਼ਨਲ ਫੀਡਬੈਕ ਹੈ। ਐਂਡ then ਚੰਗ ਸਭ ਤੋਂ ਘੈਂਟ ਗੱਲ ਇਹ ਹੈ ਵੀ ਲੋਕ ਇਹ ਚੀਜ਼ ਨੂੰ ਸਪੋਰਟ ਕਰਦੇ ਆ। ਯੂਥ ਹੋ ਗਈ, ਉਹ ਵੀ ਦੇਖਣ ਜਾ ਰਹੇ ਆ, ਬੱਚੇ ਦੇਖਣ ਜਾ ਰਹੇ ਆ। ਸੋ you know particularly ਇਹ ਨਹੀਂ ਹੈਗਾ ਵੀ ਆਪਾਂ ਨੂੰ ਇੱਕ ਤਰ੍ਹਾਂ ਦਾ ਸਿਨੇਮਾ ਚਾਹੀਦਾ। ਸੋ ਇੱਦਾਂ ਜੇ ਇੱਦਾਂ ਦੀ ਫਿਲਮਾਂ ਹੈ ਨਾ ਐਕਸੈਪਟ ਹੋ ਰਹੀਆਂ ਨੇ, ਡੈਫੀਨੇਟਲੀ ਲੋਕਾਂ ਦਾ ਬ੍ਰਾਂਚ ਆਊਟ ਹੋ ਰਿਹਾ।
ਸੋ ਪਿਓ ਪੁੱਤ ਦਾ ਰਿਸ਼ਤਾ, ਪਿਓ ਧੀ ਦਾ ਰਿਸ਼ਤਾ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ। ਸਾਧੂ ਸਿੰਘ ਵਾਲਾ ਕੈਰੈਕਟਰ ਪ੍ਰਿੰਸ ਕਮਲਜੀਤ ਸਰ ਦਾ, ਉਹ ਵੀ ਬਹੁਤ ਬਹੁਤ ਪਿਆਰਾ ਕੈਰੈਕਟਰ ਹੈ ਨਾ। ਇੱਕਦਮ ਹੀ ਮਤਲਬ ਉਹਨਾਂ ਦੀ ਪਰਸਨੈਲਿਟੀ ਚੇਂਜ ਲੱਗ ਰਹੀ ਹੈ ਬਿਲਕੁਲ ਹੀ।
ਬਹੁਤ
ਕਿੱਥੋਂ ਅਸੀਂ ਚੇਤਾ ਸਿੰਘ ਦੇਖਿਆ, ਵਾਰਨਿੰਗ ਦੇ ਵਿੱਚ ਦੇਖਿਆ ਹੈ ਨਾ ਉਹਨਾਂ ਨੂੰ, ਪੰਮਾ ਦੇਖਿਆ, ਔਰ ਸਾਧੂ ਸਿੰਘ ਇੱਕ ਹੋਰ ਨਾਮ ਮਿਲ ਗਿਆ ਉਹਨਾਂ ਨੂੰ, ਮਤਲਬ ਉਹ ਵੀ ਹੋਰ ਹੀ ਦੁਨੀਆ ਦੇ ਬੰਦੇ ਫਿਲਮ 'ਚ ਦਿਖਾਏ ਹੈ, ਔਰ ਉਹਨਾਂ ਨੇ ਬਹੁਤ ਸੋਹਣਾ ਪਲੇਅ ਕੀਤਾ ਉਹ ਕੈਰੈਕਟਰ ਵੀ ਨਾ।
ਪੰਮਾ, ਯਾ ਯਾ ਬਹੁਤ ਜ਼ਿਆਦਾ ਸੋਹਣਾ। ਮੈਂ ਤਾਂ ਕੱਲ੍ਹ ਉਹਦੀ ਮਾਂ ਦੇ ਨਾਲ ਗੱਲ ਕਰ ਰਿਹਾ ਸੀਗਾ, ਕਹਿੰਦੇ ਯਾਰ ਵੀ ਪ੍ਰਿੰਸ ਨੇ ਜਿਹੜੇ ਵੀ ਕੈਰੈਕਟਰ ਉਹ ਕਰਦਾ ਵਾ, ਇੱਦਾਂ ਲੱਗਦਾ ਵੀ ਉਹ ਆਪ ਸੱਚੀ ਕਿਆ ਜੀ ਰਿਹਾ ਵਾ, ਰਾਈਟ।
ਐਕਚੁਅਲੀ ਐਕਚੁਅਲੀ ਐਕਚੁਅਲੀ
ਜਿੱਥੇ ਉਹ ਪਹਿਲਾਂ, ਚਲੋ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਜਿੱਥੇ ਉਹ ਇੰਟਰੋ ਉਹਨਾਂ ਦਾ ਸੀਨ ਆਉਂਦਾ ਵਾ ਹੈ ਨਾ, ਅਤੇ ਬਾਡੀ ਲੈਂਗੁਏਜ ਕਿੱਦਾਂ ਦੀ ਆ, you know look wise, voice, ਜਿੱਦਾਂ ਉਹ ਟਾਈਮਿੰਗ ਲੈਂਦੇ ਆ। ਹੁਣ ਤਾਂ ਮੈਂ ਕੱਲ੍ਹ ਹੀ ਕਹਿ ਕੇ ਮੈਂ ਕਿਹਾ ਭਰਾਵਾ, ਮੈਂ ਕਿਹਾ ਮੇਰੀ ਐਕਟਿੰਗ ਨੂੰ ਇੰਪਰੂਵ ਕਰਾ ਦਿਓ। ਸੋ ਮੈਂ ਤਾਂ ਬਾਈ ਤੋਂ ਹਮੇਸ਼ਾ ਟਿਪਸ ਲੈਂਦਾ ਵਾਂ ਅਤੇ ਬਹੁਤ ਜ਼ਿਆਦਾ ਐਕਸਪੀਰੀਅੰਸ ਆ ਬਾਈ ਨੂੰ, ਬਹੁਤ ਜ਼ਿਆਦਾ।
ਸੋ ਗਿੱਪੀ ਦੀ ਐਂਟਰੀ ਹੁੰਦੀ ਹੈ ਫਿਲਮ ਦੇ ਵਿੱਚ, ਹੈ ਨਾ, ਕਿਸ ਤਰ੍ਹਾਂ ਦਾ ਮੁੰਡਾ ਬਣ ਕੇ ਉਹ ਫਿਲਮ ਦੇ ਵਿੱਚ ਸ਼ੋਅ ਹੁੰਦੇ ਨੇ ਸਭ ਤੋਂ ਪਹਿਲਾਂ ਜਦੋਂ ਉਹਨਾਂ ਦੀ ਐਂਟਰੀ ਹੁੰਦੀ, ਰਾਈਟ?
ਹਾਂਜੀ,
ਉਸ ਤੋਂ ਬਾਅਦ ਜਦੋਂ ਯਾਤਰਾ ਕਰਦੇ ਹੋ ਤੁਸੀਂ ਹਜ਼ੂਰ ਸਾਹਿਬ ਦੀ, ਜਾਂਦੇ ਜਾਂਦੇ ਉਸ ਜਾਂਦੇ ਦੌਰਾਨ ਹੀ ਉਹਨਾਂ 'ਚ ਕਿੰਨੇ ਚੇਂਜਿਸ ਆਉਣ ਲੱਗ ਜਾਂਦੇ ਆ, ਹੈ ਨਾ, ਕਿੰਨਾ ਅਪਡੇਸ਼ਨ ਹੋ ਜਾਂਦੀ ਹੈ, ਪਿਓ ਪੁੱਤ ਦੇ ਰਿਸ਼ਤੇ ਦੀ ਅਹਿਮੀਅਤ ਦਿਖਾਈ ਗਈ ਹੈ, ਕਿੰਨਾ ਸੋਹਣਾ ਮੈਸੇਜ ਦਿੱਤਾ ਗਿਆ।
ਯਾ
ਸੋ ਅੱਜ ਕੱਲ੍ਹ ਵਾਕਈ ਯੂਥ ਐਵੇਂ ਦਾ, ਅੱਜ ਕੱਲ੍ਹ ਦੇ ਮੁੰਡੇ ਵਾਕਈ ਐਵੇਂ ਦੇ ਨੇ, ਕੁਛ ਨਹੀਂ ਸਮਝਦੇ ਮੰਮੀ ਪਾਪਾ ਨੂੰ, ਖਾਸ ਕਰਕੇ ਪਿਓ ਨੂੰ।
ਨਹੀਂ ਨਹੀਂ, ਅਮੀ ਖਾਸ ਕਰਕੇ ਪਿਓ ਨੂੰ ਨਹੀਂ, ਇੱਕ ਥੋੜ੍ਹਾ ਜਨਰੇਸ਼ਨਲ ਗੈਪ ਹੋ ਜਾਂਦਾ, ਰਾਈਟ?
ਜਨਰੇਸ਼ਨ ਗੈਪ ਹੋ ਜਾਂਦਾ, ਰਾਈਟ।
ਸੋ ਜ਼ਿਆਦਾਤਰ ਕੀ ਹੈ ਵੀ ਹਰ ਇੱਕ ਬੰਦਾ ਆਪਣੇ ਆਪ ਨੂੰ ਅਪਰੂਵ ਕਰਨ 'ਚ ਲੱਗਿਆ ਹੋਇਆ ਵੀ ਮੈਂ ਸਹੀ ਹੈ, ਮੈਂ ਸਹੀ ਹਾਂ। ਕੋਈ ਡਿਸਰਿਸਪੈਕਟ ਵਾਲੀ ਗੱਲ ਨਹੀਂ ਹੈਗੀ। ਮੈਨੂੰ ਲੱਗਦਾ ਪਿਆਰ ਤਾਂ ਸਾਰੇ ਮਾਂ ਪਿਓ ਨੂੰ ਕਰਦੇ, ਮਾਂ ਪਿਓ ਬੱਚੇ ਦਾ ਕਰਦੇ ਆ। ਬਸ ਇੱਕ ਬਸ ਈਗੋ ਕਲੈਸ਼ ਹੈ, ਹੈ ਨਾ, ਅਤੇ ਮੈਂ ਸਹੀ ਹਾਂ, ਉਹ ਕਹਿੰਦਾ ਨਹੀਂ ਮੈਂ ਸਹੀ ਹਾਂ, ਉੱਥੇ ਹੀ ਸਿਰ ਭਿੜਦੇ ਆ, ਫਿਰ ਉੱਥੇ ਹੀ ਕਲੇਸ਼ ਵੱਧਦਾ ਵਾ।
ਹੂੰ ਰਾਈਟ।
ਅਤੇ ਜਿਹੜੀਆਂ ਹੁਣ ਗਿੱਪੀ ਬਾਈ ਦੇ ਵਿੱਚ ਵੀ ਚੇਂਜਸ ਆਈਆਂ ਨੇ, ਮੈਂ ਹੁਣ ਜਦੋਂ ਉਹਨਾਂ ਦੇ ਸੀਨਸ ਦੇਖ ਕੇ ਬਾਅਦ 'ਚੋਂ ਮੈਂ ਲੋਕਾਂ ਦੀਆਂ ਰਿਵਿਊਜ਼ ਦੇਖੀਆਂ, ਰਿਵਿਊਜ਼ ਦੇ ਵਿੱਚ ਵੀ ਲੋਕ ਕਹਿ ਰਹੇ ਆ ਪਾਪਾ ਆਈ ਲਵ you, ਤੁਹਾਨੂੰ ਇੰਨੇ ਸਾਲ ਹੋ ਗਏ ਅਸੀਂ ਪਿਆਰ ਹੈ ਨਾ ਆਈ ਲਵ you ਨਹੀਂ ਕਿਹਾ।
ਹੂੰ
ਸੋ ਉਹ ਨਿੱਕੀ ਨਿੱਕੀ ਝਲਕਾਂ ਜਿਹੀਆਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਨੇ, ਕਿਉਂਕਿ ਲੋਕਾਂ ਦੇ ਵਿੱਚ ਉਹੀ ਇਮੋਸ਼ਨਲ ਇੰਨਾ ਵਾ ਵੀ ਉਹ ਆਪਣੇ ਆਪ ਨੂੰ ਓਪਨ ਕਰ ਰਹੇ ਆ ਥੀਏਟਰ ਤੋਂ ਆ ਕੇ। ਸੋ ਇੱਦਾਂ ਲੱਗ ਰਿਹਾ ਜਿਵੇਂ ਥੋੜ੍ਹਾ ਜਿਹਾ ਜਿਵੇਂ ਥੈਰੇਪੀ ਮਿਲ ਰਹੀ ਹੁੰਦੀ ਉਹਨਾਂ ਨੂੰ, ਹੈ ਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਯਾ ਸੋ ਮਿਲਣੀ ਵੀ ਚਾਹੀਦੀ ਆ। ਯਾ
ਕਰੈਕਟ ਕਰੈਕਟ ਕਿਉਂਕਿ ਬਹੁਤ ਸਾਰੀਆਂ ਫਿਲਮਾਂ ਅਸੀਂ ਦੇਖਦੇ ਹਾਂ ਪਰ ਅਰਦਾਸ ਦਾ ਸੱਚੀ ਬਹੁਤ ਜ਼ਿਆਦਾ ਵੇਟ ਰਹਿੰਦਾ। ਅਤੇ ਤੁਸੀਂ ਕੀ ਕਹਿਣਾ ਚਾਹੋਗੇ ਹੋਰ ਜਾਂਦੇ ਜਾਂਦੇ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਫਿਲਮਾਂ ਨਹੀਂ ਦੇਖੀਆਂ ਹਾਲੇ ਅਰਦਾਸ, ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜੋ ਚੀਜ਼ਾਂ ਅਸੀਂ ਫੀਲ ਕਰ ਪਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਹਰ ਕੋਈ ਇਹ ਮਹਿਸੂਸ ਕਰੇ।
ਹਾਂਜੀ ਹਾਂਜੀ, ਸਾਡੀ ਤਾਂ ਇਹੀ ਰਿਕੁਐਸਟ ਹੈ ਜੀ, ਬਹੁਤ ਜ਼ਿਆਦਾ ਪਿਆਰ ਦਿੱਤਾ, thank you ਸਾਰਿਆਂ ਦਾ। ਅਤੇ ਜਿਨ੍ਹਾਂ ਨੇ ਨਹੀਂ ਦੇਖੀ ਆਪਦਾ ਸਮਾਂ ਕੱਢ ਕੇ ਜਾਓ। ਅਤੇ ਇਕੱਲੀ ਫਿਲਮ ਨਹੀਂ ਗੀ, ਇਹ ਡੈਫੀਨੇਟਲੀ ਇੱਕ ਸਿੱਖਿਆ ਵਾਲੀ you know impact ਪਾਉਣ ਵਾਲੀ ਚੀਜ਼ ਹੈਗੀ ਤੁਹਾਡੀ ਜ਼ਿੰਦਗੀ ਦੇ ਵਿੱਚ। So as a father, as a son, ਤੁਹਾਨੂੰ ਇਹੀ ਰਿਕੁਐਸਟ ਹੈ, ਆਪਦੇ ਬੱਚਿਆਂ ਨੂੰ, ਆਪਦੇ ਮਾਂ ਪਿਓ ਨੂੰ ਲੈ ਕੇ ਜਾਓ ਅਤੇ ਸਪੋਰਟ ਕਰੋ।
ਕਿਆ ਬਾਤ ਹੈ। ਸੋ ਤੁਸੀਂ ਅਰਦਾਸ ਫਿਲਮ ਜ਼ਰੂਰ ਦੇਖਣ ਜਾਣੀ ਸਿਨੇਮਾ ਘਰਾਂ ਦੇ ਵਿੱਚ। ਜ਼ਿੰਦਗੀ ਦੇ ਵਿੱਚ ਹੋਰ ਕੋਈ ਫਿਲਮ ਦੇਖਣ ਨੂੰ ਦੇਖੋ, ਪਰ ਅਰਦਾਸ ਤੁਸੀਂ ਜ਼ਰੂਰ ਦੇਖਣੀ ਹੈ ਤੇ ਬਹੁਤ ਕੁਝ ਤੁਹਾਨੂੰ ਇੱਕ ਹੀ ਫਿਲਮ ਇੱਦਾਂ ਦਾ ਪੈਕੇਜ ਹੈ ਕਿ ਜਿਹਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।